ਵਿਆਹ ਤੋਂ ਕੁਝ ਘੰਟੇ ਪਹਿਲਾਂ ਲਾੜੇ ਨੇ ਲਾੜੀ ਦਾ ਹੀ ਕਤਲ ਕਰ ਦਿੱਤਾ। ਯਾਨੀ ਕਿ ਵਿਆਹ ਤੋਂ ਕੁਝ ਘੰਟੇ ਪਹਿਲਾਂ ਮਾਮੂਲੀ ਬਹਿਸ ਤੋਂ ਬਾਅਦ ਨੌਜਵਾਨ ਨੇ ਆਪਣੀ ਹੀ ਲਾੜੀ ਦੇ ਸਿਰ ਦੇ ਉੱਤੇ ਰਾੜ ਮਾਰੀ, ਜਿਸ ਕਰਕੇ ਲੜਕੀ ਦੀ ਮੌਤ ਹੋ ਗਈ ਅਤੇ ਖੁਸ਼ੀਆਂ ਦਾ ਮੌਕਾ ਸੀ, ਰੰਗ ਵਿੱਚ ਭੰਗ ਪੈ ਗਿਆ। ਗੁਜਰਾਤ ਦੇ ਭਾਵਨਗਰ ਤੋਂ ਇਹ ਹੈਰਾਨ ਕਰਨ ਵਾਲੀ ਖਬਰ ਹੈ, ਜਿੱਥੇ ਮੰਗੇਤਰ ਨੇ ਆਪਣੇ ਹੀ ਵਿਆਹ ਤੋਂ ਕੁਝ ਘੰਟੇ ਪਹਿਲਾਂ ਆਪਣੀ ਲਾੜੀ ਦਾ ਕਤਲ ਕਰ ਦਿੱਤਾ, ਖੁਦ ਮੌਕੇ ਤੋਂ ਫਰਾਰ ਹੋ ਗਿਆ। ਜਾਣਕਾਰੀ ਅਨੁਸਾਰ ਘਟਨਾ ਤੋਂ ਪਹਿਲਾਂ ਦੋਵਾਂ ਵਿਚਕਾਰ ਝਗੜਾ ਹੋਇਆ, ਜਿਸ ਦੌਰਾਨ ਬਹਿਸ ਇੰਨੀ ਜ਼ਿਆਦਾ ਵੱਧ ਗਈ ਕਿ ਮੁਲਜ਼ਮ ਨੇ ਆਪਣੀ ਮੰਗੇਤਰ ਦੇ ਸਿਰ ਵਿੱਚ ਲੋਹੇ ਦੀ ਰਾਡ ਮਾਰ ਦਿੱਤੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਹ ਘਟਨਾ ਭਾਵਨਗਰ ਵਿੱਚ ਪ੍ਰਭੂਦਾਸ ਤਲਾਬ ਕੋਲ ਦੀ ਦੱਸੀ ਜਾ ਰਹੀ ਹੈ, ਜਿੱਥੋਂ ਦੀ ਰਹਿਣ ਵਾਲੀ 22 ਸਾਲਾਂ ਦੀ ਸੋਨੀ ਹਿੰਮਤ ਰਾਠੌੜ ਦਾ ਵਿਆਹ ਹੋਣਾ ਸੀ, ਪਰ ਵਿਆਹ ਵਾਲੇ ਦਿਨ ਸਵੇਰੇ ਸਵੇਰੇ ਸੋਨੀ ਨਾਲ ਆਪਣੇ ਮੰਗੇਤਰ ਸਾਜਨ ਖਗਨਾ ਬਰਾਈਆ ਨਾਲ ਉਸਦੇ ਘਰ ਆਇਆ ਅਤੇ ਜਿੱਥੇ ਦੋਵਾਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਣ ਲੱਗੀ। ਕੁਝ ਦੇਰ ਵਿੱਚ ਬਹਿਸ ਹੱਥੋਂ ਪਾਈ ਵਿੱਚ ਬਦਲ ਗਈ। ਇਸੇ ਦੌਰਾਨ ਸਾਜਨ ਨੇ ਕਥਿਤ ਤੌਰ ਤੇ ਇੱਕ ਲੋਹੇ ਦੀ ਰਾੜ ਨਾਲ ਸੋਨੀ ਉੱਤੇ ਲਗਾਤਾਰ ਕਈ ਵਾਰ ਕੀਤੇ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਹ ਘਟਨਾ ਤੋਂ ਬਾਅਦ ਵਿਆਹ ਵਾਲੇ ਘਰ ਵਿੱਚ ਚੀਕ ਚਿਹਾੜਾ ਮਚ ਗਿਆ। ਭਾਵਨਗਰ ਸਿਟੀ ਪੁਲਿਸ ਦੇ ਅਨੁਸਾਰ ਸਾਜਨ ਨੇ ਲਗਾਤਾਰ ਕਈ ਵਾਰ ਕਰਕੇ ਸੋਨੀ ਦੇ ਸਰੀਰ ਤੇ ਅਤੇ ਸਿਰ ਤੇ ਸੱਟਾਂ ਮਾਰੀਆਂ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਮਗਰੋਂ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ। ਇਸ ਦੌਰਾਨ ਰੌਲਾ ਸੁਣ ਕੇ ਪਰਿਵਾਰਕ ਮੈਂਬਰ ਜਾਗ ਗਏ ਅਤੇ ਉਹਨਾਂ ਨੇ ਉੱਪਰ ਆ ਕੇ ਦੇਖਿਆ ਤਾਂ ਸੋਨੀ ਆਪਣੇ ਕਮਰੇ ਵਿੱਚ ਮ੍ਰਿਤਕ ਪਈ ਹੋਈ ਸੀ। ਸੋ ਪੁਲਿਸ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਤੇ ਮੁਲਜ਼ਮ ਦੀ ਭਾਲ ਕਰ ਰਹੀ ਹੈ। ਵਿਆਹ ਤੋਂ ਕੁਝ ਘੰਟੇ ਪਹਿਲਾਂ ਹੀ ਮੰਗੇਤਰ ਵੱਲੋਂ ਆਪਣੀ ਹੀ ਲਾੜੀ ਦਾ ਰਾੜਾ ਮਾਰ ਕੇ ਕਤਲ ਕੀਤਾ ਗਿਆ। ਜੋ ਜਾਣਕਾਰੀ ਹੈ ਮੀਡੀਆ ਰਿਪੋਰਟਸ ਮੁਤਾਬਿਕ ਕਥਿਤ ਤੌਰ ਤੇ ਲਾੜੇ ਵੱਲੋਂ ਹੀ, ਯਾਨੀ ਕਿ ਮੰਗੇਤਰ ਵੱਲੋਂ ਹੀ ਲਾੜੀ ਦਾ ਕਤਲ ਕੀਤਾ ਗਿਆ। ਵਿਆਹ ਤੋਂ ਕੁਝ ਘੰਟੇ ਪਹਿਲਾਂ ਲਾੜੇ ਨੇ ਲਾੜੀ ਦਾ ਹੀ ਕਤਲ ਕਰ ਦਿੱਤਾ। ਯਾਨੀ ਕਿ ਵਿਆਹ ਤੋਂ ਕੁਝ ਘੰਟੇ ਪਹਿਲਾਂ ਮਾਮੂਲੀ ਬਹਿਸ ਤੋਂ ਬਾਅਦ ਨੌਜਵਾਨ ਨੇ ਆਪਣੀ ਹੀ ਲਾੜੀ ਦੇ ਸਿਰ ਦੇ ਉੱਤੇ ਰਾੜ ਮਾਰੀ, ਜਿਸ ਕਰਕੇ ਲੜਕੀ ਦੀ ਮੌਤ ਹੋ ਗਈ ਅਤੇ ਖੁਸ਼ੀਆਂ ਦਾ ਮੌਕਾ ਸੀ, ਰੰਗ ਵਿੱਚ ਭੰਗ ਪੈ ਗਿਆ। ਗੁਜਰਾਤ ਦੇ ਭਾਵਨਗਰ ਤੋਂ ਇਹ ਹੈਰਾਨ ਕਰਨ ਵਾਲੀ ਖਬਰ ਹੈ, ਜਿੱਥੇ ਮੰਗੇਤਰ ਨੇ ਆਪਣੇ ਹੀ ਵਿਆਹ ਤੋਂ ਕੁਝ ਘੰਟੇ ਪਹਿਲਾਂ ਆਪਣੀ ਲਾੜੀ ਦਾ ਕਤਲ ਕਰ ਦਿੱਤਾ, ਖੁਦ ਮੌਕੇ ਤੋਂ ਫਰਾਰ ਹੋ ਗਿਆ। ਜਾਣਕਾਰੀ ਅਨੁਸਾਰ ਘਟਨਾ ਤੋਂ ਪਹਿਲਾਂ ਦੋਵਾਂ ਵਿਚਕਾਰ ਝਗੜਾ ਹੋਇਆ, ਜਿਸ ਦੌਰਾਨ ਬਹਿਸ ਇੰਨੀ ਜ਼ਿਆਦਾ ਵੱਧ ਗਈ ਕਿ ਮੁਲਜ਼ਮ ਨੇ ਆਪਣੀ ਮੰਗੇਤਰ ਦੇ ਸਿਰ ਵਿੱਚ ਲੋਹੇ ਦੀ ਰਾਡ ਮਾਰ ਦਿੱਤੀ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਹ ਘਟਨਾ ਭਾਵਨਗਰ ਵਿੱਚ ਪ੍ਰਭੂਦਾਸ ਤਲਾਬ ਕੋਲ ਦੀ ਦੱਸੀ ਜਾ ਰਹੀ ਹੈ, ਜਿੱਥੋਂ ਦੀ ਰਹਿਣ ਵਾਲੀ 22 ਸਾਲਾਂ ਦੀ ਸੋਨੀ ਹਿੰਮਤ ਰਾਠੌੜ ਦਾ ਵਿਆਹ ਹੋਣਾ ਸੀ, ਪਰ ਵਿਆਹ ਵਾਲੇ ਦਿਨ ਸਵੇਰੇ ਸਵੇਰੇ ਸੋਨੀ ਨਾਲ ਆਪਣੇ ਮੰਗੇਤਰ ਸਾਜਨ ਖਗਨਾ ਬਰਾਈਆ ਨਾਲ ਉਸਦੇ ਘਰ ਆਇਆ ਅਤੇ ਜਿੱਥੇ ਦੋਵਾਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਣ ਲੱਗੀ, ਕੁਝ ਦੇਰ ਵਿੱਚ ਬਹਿਸ ਹੱਥੋਂ ਪਾਈ ਵਿੱਚ ਬਦਲ ਗਈ। ਇਸੇ ਦੌਰਾਨ ਸਾਜਨ ਨੇ ਕਥਿਤ ਤੌਰ ਤੇ ਇੱਕ ਲੋਹੇ ਦੀ ਰਾੜ ਨਾਲ ਸੋਨੀ ਉੱਤੇ ਲਗਾਤਾਰ ਕਈ ਵਾਰ ਕੀਤੇ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਹ ਘਟਨਾ ਤੋਂ ਬਾਅਦ ਵਿਆਹ ਵਾਲੇ ਘਰ ਵਿੱਚ ਚੀਕ ਚਿਹਾੜਾ ਮਚ ਗਿਆ। ਭਾਵਨਗਰ ਸਿਟੀ ਪੁਲਿਸ ਦੇ ਅਨੁਸਾਰ ਸਾਜਨ ਨੇ ਲਗਾਤਾਰ ਕਈ ਵਾਰ ਕਰਕੇ ਸੋਨੀ ਦੇ ਸਰੀਰ ਤੇ ਅਤੇ ਸਿਰ ਤੇ ਸੱਟਾਂ ਮਾਰੀਆਂ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਮਗਰੋਂ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ। ਇਸ ਦੌਰਾਨ ਰੌਲਾ ਸੁਣ ਕੇ ਪਰਿਵਾਰਕ ਮੈਂਬਰ ਜਾਗ ਗਏ ਅਤੇ ਉਹਨਾਂ ਨੇ ਉੱਪਰ ਆ ਕੇ ਦੇਖਿਆ ਤਾਂ ਸੋਨੀ ਆਪਣੇ ਕਮਰੇ ਵਿੱਚ ਮ੍ਰਿਤਕ ਪਈ ਹੋਈ ਸੀ। ਸੋ ਪੁਲਿਸ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਤੇ ਮੁਲਜ਼ਮ ਦੀ ਭਾਲ ਕਰ ਰਹੀ ਹੈ। ਵਿਆਹ ਤੋਂ ਕੁਝ ਘੰਟੇ ਪਹਿਲਾਂ ਹੀ ਮੰਗੇਤਰ ਵੱਲੋਂ ਆਪਣੀ ਹੀ ਲਾੜੀ ਦਾ ਰਾੜਾ ਮਾਰ ਕੇ ਕਤਲ ਕੀਤਾ ਗਿਆ। ਜੋ ਜਾਣਕਾਰੀ ਹੈ ਮੀਡੀਆ ਰਿਪੋਰਟਸ ਮੁਤਾਬਿਕ ਕਥਿਤ ਤੌਰ ਤੇ ਲਾੜੇ ਵੱਲੋਂ ਹੀ, ਯਾਨੀ ਕਿ ਮੰਗੇਤਰ ਵੱਲੋਂ ਹੀ ਲਾੜੀ ਦਾ ਕਤਲ ਕੀਤਾ ਗਿਆ।